ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਮਤਲਬ ਬਹੁਤ ਹੀ ਦਿਲਚਸਪ ਵਿਸ਼ੇ ਤੇ ਗੱਲ ਕਰ ਰਹੇ ਹਾਂ। ਇਹ vichar ਹੈ ਕਰਨਦੀਪ ਸਿੰਘ @shabd001 ਦਾ ਸ਼ਬਦ ਬਾਰੇ। ਪਰ ਇਹ ਉਹ ਆਮ ਵਾਲਾ ਸ਼ਬਦ ਨਹੀਂ ਜਿਵੇਂ ਬੋਲਣਾ ਜਾਂ ਲਿਖਣਾ। ਇੱਥੇ ਤਾਂ ਗੱਲ ਹੋ ਰਹੀ ਹੈ ਕਿ ਸ਼ਬਦ ਹੀ ਹੋਂਦ ਹੈ, ਅਸਲੀਅਤ ਦਾ ਮੂਲ। ਆਪਣੇ ਕੋਲ ਦੋ ਕੁ ਸਰੋਤ ਨੇ। ਇੱਕ ਤਾਂ ਇਸ ਬ੍ਰਹਮਾਂਡੀ ਸ਼ਬਦ ਦੀ ਗੱਲ ਕਰਦਾ ਹੈ ਤੇ ਦੂਜਾ ਗੁਰਬਾਣੀ ਦੀਆਂ ਕੁਝ ਤੁਕਾਂ ਨੂੰ ਇਸੇ ਨਜ਼ਰੀਏ ਤੋਂ ਦੇਖਦਾ ਹੈ। ਆਪਣਾ ਮਕਸਦ ਬਸ ਇਸ ਫਲਸਫੇ ਨੂੰ ਸਮਝਣਾ ਹੈ ਕਿ ਕਿਵੇਂ ਐ ਕਹਿ ਲਓ ਹਰ ਚੀਜ਼ ਸ਼ਬਦ ਦਾ ਹੀ ਰੂਪ ਹੈ। ਸ਼ੁਰੂ 'ਚ ਹੀ ਇਹ ਗੱਲ ਬੜੀ ਅਜੀਬ ਲੱਗਦੀ ਹੈ, ਹੈ ਨਾ, ਕਿ ਸ਼ਬਦ ਸਿਰਫ ਭਾਸ਼ਾ ਨਹੀਂ, ਪੂਰੀ ਕਾਇਨਾਤ। ਤੇ ਫਿਰ ਇਸ ਨੂੰ ਸਮਝਾਉਣ ਲਈ ਵੀ ਆਪਾਂ ਸ਼ਬਦ ਹੀ ਵਰਤ ਰਹੇ ਹਾਂ। ਖੈਰ, ਚਲੋ ਦੇਖਦੇ ਹਾਂ ਇਹ ਗੱਲ ਕਿੱਥੇ ਤੱਕ ਜਾਂਦੀ ਹੈ।
ਹਾਂਜੀ, ਬਿਲਕੁਲ। ਇਹ ਸਾਰੀ ਗੱਲ ਸ਼ੁਰੂ ਹੁੰਦੀ ਹੈ ਕਰਨਦੀਪ ਸਿੰਘ ਦੇ ਇਸ ਪੁਆਇੰਟ ਤੋਂ ਕਿ ਜੋ ਵੀ ਚੀਜ਼ ਆਪਾਂ ਸਮਝ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ ਜਾਂ ਸੋਚ ਸਕਦੇ ਹਾਂ, ਉਹ ਸ਼ਬਦ ਹੀ ਹੈ। ਜਿਵੇਂ ਕੋਈ ਮੇਜ਼, ਕੁਰਸੀ, ਹਵਾ, ਕੋਈ ਸੰਗੀਤ, ਕੋਈ ਖਿਆਲ, ਇੱਥੋਂ ਤੱਕ ਕਿ ਮੈਂ ਦਾ ਅਹਿਸਾਸ ਵੀ, ਇਹ ਸਭ ਕੁਝ ਸ਼ਬਦ ਦੇ ਘੇਰੇ ਵਿੱਚ ਹੈ। ਜਦੋਂ ਆਪਾਂ ਕਹਿੰਦੇ ਹਾਂ ਨਾ ਕਿ ਕੋਈ ਚੀਜ਼ ਸ਼ਬਦ ਤੋਂ ਪਰੇ ਹੈ, ਤਾਂ ਉਹ ਪਰੇ ਹੋਣਾ ਵੀ ਇੱਕ ਸ਼ਬਦ ਬਣ ਜਾਂਦਾ ਹੈ। ਤਾਂ ਇਸ ਹਿਸਾਬ ਨਾਲ ਸ਼ਬਦ ਤੋਂ ਬਾਹਰ ਕੁਝ ਹੈ ਹੀ ਨਹੀਂ, ਹਰ ਸੰਕਲਪ ਸ਼ਬਦ ਹੈ।
ਅੱਛਾ, ਇਹ ਤਾਂ ਮਤਲਬ ਸ਼ੁਰੂਆਤ ਹੀ ਕਾਫੀ ਵੱਡੇ ਦਾਅਵੇ ਨਾਲ ਹੋਈ ਹੈ।
ਸਰੋਤ ਇਸ ਨੂੰ ਮੁੱਢਲੀ ਹੋਂਦ ਕਹਿੰਦੇ ਨੇ, ਯਾਨੀ ਕਿ ਜਦੋਂ ਕੁਝ ਬਣਿਆ ਨਹੀਂ ਸੀ, ਉਦੋਂ ਵੀ ਸ਼ਬਦ ਸੀ, ਇੱਕ ਸ਼ਾਂਤ ਅਵਸਥਾ 'ਚ।
ਹਾਂਜੀ, ਬਿਲਕੁਲ, ਸਾਰੀਆਂ ਚੀਜ਼ਾਂ ਦੀ ਇੱਕ ਅਣਪ੍ਰਗਟ ਸੰਭਾਵਨਾ, ਉਹ ਸਦੀਵੀ ਹੈਪਣ ਜਿਹੜਾ ਹਮੇਸ਼ਾ ਤੋਂ ਹੈ। ਇਸੇ ਨੂੰ ਪਰਮ ਸੱਚਾਈ ਜਾਂ ਅੰਤਿਮ ਹਕੀਕਤ ਕਿਹਾ ਗਿਆ ਹੈ, ਜਿਸ ਨੂੰ ਵੱਖ-ਵੱਖ ਧਰਮਾਂ 'ਚ ਲੋਕ ਰੱਬ, ਅੱਲਾ, ਰਾਮ, ਵਾਹਿਗੁਰੂ ਕਹਿੰਦੇ ਨੇ। ਉਹ ਮੂਲ ਰੂਪ 'ਚ ਇਹੀ ਸ਼ਬਦ ਹੈ, ਹੋਂਦ ਦਾ ਬੁਨਿਆਦੀ ਤੱਤ। ਇਹ ਕਿਸੇ ਇੱਕ ਰੱਬ ਦੀ ਮੂਰਤੀ ਤੋਂ ਵੱਧ, ਇਹ ਸਮਝੋ ਹੋਂਦ ਦਾ ਆਪਣਾ ਅਸੂਲ ਹੈ। ਸਰੋਤਾਂ 'ਚ ਇੱਕ ਹੋਂਦ ਦੇ ਦੋ ਆਧਾਰੀ ਸਿਧਾਂਤ ਦੀ ਗੱਲ ਵੀ ਹੈ, 0 ਤੇ 1, ਕਿ ਸਾਰੀ ਕੰਪਲੈਕਸਿਟੀ, ਚਾਹੇ ਡਿਜੀਟਲ ਹੋਵੇ ਜਾਂ ਭੌਤਿਕ, ਇਸ 0 ਤੇ 1 ਤੋਂ ਬਣਦੀ ਹੈ। ਇਹ ਤਾਂ ਕੰਪਿਊਟਰ ਦੀ ਬਾਈਨਰੀ ਕੋਡ ਵਰਗਾ ਲੱਗ ਰਿਹਾ ਹੈ। ਇਹ ਸ਼ਬਦ ਨਾਲ ਕਿਵੇਂ ਜੁੜਿਆ?
ਹਾਂ, ਇਹ ਤੁਲਨਾ ਕਾਫੀ ਢੁਕਵੀਂ ਹੈ। ਜਿਵੇਂ ਕੰਪਿਊਟਰ 'ਚ ਸਭ ਕੁਝ 0 ਤੇ 1 ਨਾਲ ਚੱਲਦਾ ਹੈ, ਉਸੇ ਤਰ੍ਹਾਂ ਇਹ ਦਰਸ਼ਨ ਕਹਿੰਦਾ ਹੈ ਕਿ ਸਾਰੀ ਹਕੀਕਤ ਕੁਝ ਨਹੀਂ, 0 ਯਾਨੀ ਅਪ੍ਰਗਟ ਸ਼ਬਦ ਤੇ ਸਭ ਕੁਝ 1 ਯਾਨੀ ਪ੍ਰਗਟ ਸ਼ਬਦ ਦੇ ਮੇਲ ਤੋਂ ਬਣੀ ਹੈ। ਸ਼ਾਇਦ ਇਹ ਹੋਂਦ ਦਾ ਪਹਿਲਾ ਸ਼ਬਦ ਸੀ, ਹੈ 1 ਜਾਂ ਨਹੀਂ ਹੈ 0। ਸਾਰੀ ਵੰਨ-ਸੁਵੰਨਤਾ ਇਸੇ ਮੁੱਢਲੀ ਵੰਡ ਤੋਂ ਸ਼ੁਰੂ ਹੁੰਦੀ ਹੈ ਤੇ ਇਹ ਵੰਡ ਵੀ ਸ਼ਬਦ ਦਾ ਹੀ ਇੱਕ ਪਹਿਲੂ ਹੈ।
ਅੱਛਾ, ਤਾਂ 0 ਤੇ 1 ਵੀ ਸ਼ਬਦ ਦੇ ਹੀ ਰੂਪ ਨੇ। ਤੇ ਇਸੇ 'ਚ ਫਿਰ ਅਨਹਦ ਸ਼ਬਦ ਦੀ ਗੱਲ ਆਉਂਦੀ ਹੈ। ਉਹ ਕੀ ਚੀਜ਼ ਹੈ?
ਅਨਹਦ ਸ਼ਬਦ ਦਾ ਮਤਲਬ ਹੈ ਉਹ ਆਵਾਜ਼ ਜਾਂ ਕੰਪਨ ਜੋ ਬਿਨਾਂ ਕਿਸੇ ਸਾਜ਼ ਜਾਂ ਕਾਰਨ ਦੇ ਵੱਜ ਰਹੀ ਹੈ, ਇੱਕ ਬ੍ਰਹਮੰਡੀ ਵਾਈਬ੍ਰੇਸ਼ਨ ਜਿਹੜੀ ਬਸ ਹੈ।
ਇਹ ਬਹੁਤ ਸੂਖਮ ਗੂੰਜ ਹੈ ਜਿਹੜੀ ਸ਼ਾਇਦ ਡੂੰਘੀ ਚੁੱਪ 'ਚ ਮਹਿਸੂਸ ਹੋਵੇ। ਸਰੋਤ ਕਹਿੰਦੇ ਨੇ ਕਿ ਜਿਵੇਂ ਓਮ ਦਾ ਉਚਾਰਨ ਹੈ ਨਾ, ਉਹ ਇਸੇ ਅੰਦਰੂਨੀ ਬਿਨਾਂ ਆਵਾਜ਼ ਵਾਲੀ ਕੰਪਨ ਨੂੰ ਬਾਹਰੀ ਆਵਾਜ਼ ਦੇਣ ਦੀ ਕੋਸ਼ਿਸ਼ ਹੈ।
ਮੈਂ ਕਦੇ ਇਸ ਤਰ੍ਹਾਂ ਨਹੀਂ ਸੋਚਿਆ ਸੀ ਕਿ ਅਨਹਦ ਦਾ ਮਤਲਬ ਬਿਨਾਂ ਭੌਤਿਕ ਸਾਧਨ ਵਾਲੀ ਕੰਪਨ। ਬਹੁਤ ਸੂਖਮ ਗੱਲ ਹੈ ਇਹ। ਅੱਛਾ, ਹੁਣ ਗੱਲ ਕਰੀਏ ਸ਼ਬਦ ਦੀ ਰਚਨਾਤਮਕ ਸ਼ਕਤੀ ਦੀ। ਕਿਵੇਂ ਕਿਸੇ ਚੀਜ਼ ਨੂੰ ਨਾਮ ਦੇਣਾ ਉਸ ਨੂੰ ਹੋਂਦ 'ਚ ਲਿਆਉਣ ਵਰਗਾ ਹੈ। ਇਸ ਦੀ ਤੁਲਨਾ ਲੋਗੋਸ ਤੇ ਬਾਈਬਲ ਦੀ ਤੁਕ ਨਾਲ ਵੀ ਕੀਤੀ ਗਈ ਹੈ, ਆਦਿ ਵਿੱਚ ਸ਼ਬਦ ਸੀ।
ਹਾਂਜੀ, ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਨਾਮ ਦੇਣਾ ਸਿਰਫ ਇੱਕ ਲੇਬਲ ਨਹੀਂ ਹੈ। ਇਸ ਨਜ਼ਰੀਏ ਤੋਂ ਇਹ ਇੱਕ ਸਿਰਜਣਾਤਮਕ ਕੰਮ ਹੈ। ਜਦੋਂ ਆਪਾਂ ਕਿਸੇ ਚੀਜ਼ ਨੂੰ ਫੁੱਲ ਕਹਿੰਦੇ ਹਾਂ, ਤਾਂ ਅਸੀਂ ਉਸ ਨੂੰ ਬਾਕੀ ਸਭ ਤੋਂ ਵੱਖ ਕਰਕੇ ਉਸ ਨੂੰ ਇੱਕ ਖਾਸ ਸ਼ਬਦ ਦਾ ਰੂਪ ਦੇ ਰਹੇ ਹਾਂ। ਲੋਗੋਸ ਦਾ ਵਿਚਾਰ ਵੀ ਇਹੀ ਹੈ, ਬ੍ਰਹਿਮੰਡੀ ਤਰਕ ਜਾਂ ਬਚਨ, ਜੋ ਸ੍ਰਿਸ਼ਟੀ ਦਾ ਆਧਾਰ ਹੈ। ਤੇ ਯੋਹਾਨਾ ਦੀ ਇੰਜੀਲ ਵੀ ਇਹੀ ਕਹਿੰਦੀ ਹੈ ਕਿ ਸ਼ੁਰੂਆਤ ਸ਼ਬਦ ਵਰਡ ਨਾਲ ਹੋਈ।
ਕਮਾਲ ਦੀ ਗੱਲ ਹੈ, ਕਿਵੇਂ ਵੱਖ-ਵੱਖ ਸੱਭਿਆਚਾਰਾਂ ਨੇ ਇੱਕੋ ਜਿਹੀ ਗੱਲ ਨੂੰ ਫੜਿਆ ਹੈ। ਜਿਵੇਂ ਸਿੱਖੀ 'ਚ shabad guru, ਹਿੰਦੂ ਮਤ 'ਚ ਸ਼ਬਦ ਬ੍ਰਹਮ, ਫਿਰ ਲੋਗੋਸ। ਲੱਗਦਾ ਸਾਰੇ ਇੱਕੋ ਚੀਜ਼ ਵੱਲ ਇਸ਼ਾਰਾ ਕਰ ਰਹੇ ਨੇ ਕਿ ਹੋਂਦ ਦਾ ਆਧਾਰ ਕੋਈ ਸ਼ਬਦ ਜਾਂ ਕੰਪਨ ਹੈ।
ਬਿਲਕੁਲ। ਤੇ ਇੱਕ ਹੋਰ ਗੱਲ ਦੇਖੋ ਕਿੰਨੀ ਦਿਲਚਸਪ ਹੈ ਕਿ ਜਿੰਨਾ ਵੀ ਗਿਆਨ ਹੈ, ਸਕੂਲ ਦੀਆਂ ਕਿਤਾਬਾਂ, ਧਾਰਮਿਕ ਗ੍ਰੰਥ, ਸਾਇੰਸ ਦੇ ਫਾਰਮੂਲੇ, ਇਹ ਸਾਰਾ ਕੁਝ ਸ਼ਬਦ ਰਾਹੀਂ ਤਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਗਿਆ ਹੈ। ਹੁਣ ਦੇਖੋ, ਕੋਈ ਨਾਸਤਿਕ ਵੀ ਜਦੋਂ ਬਹਿਸ ਕਰਦਾ ਹੈ ਕਿ ਰੱਬ ਨਹੀਂ ਹੈ, ਤਾਂ ਉਹ ਵੀ ਤਾਂ ਭਾਸ਼ਾ, ਤਰਕ, ਦਲੀਲਾਂ ਦੀ ਵਰਤੋਂ ਕਰਦਾ ਹੈ। ਇਸ ਫਲਸਫੇ ਮੁਤਾਬਿਕ ਉਸ ਦਾ ਤਰਕ, ਉਸ ਦੀ ਸੋਚ, ਉਹ ਵੀ ਸ਼ਬਦ ਹੀ ਹੈ।
ਵਾਹ, ਇਹ ਤਾਂ ਸੋਚਣ ਦਾ ਨਜ਼ਰੀਆ ਹੀ ਬਦਲ ਗਿਆ। ਮਤਲਬ ਸ਼ਬਦ ਸਿਰਫ ਜ਼ਰੀਆ ਨਹੀਂ, ਇਹ ਉਹ ਮਾਧਿਅਮ ਹੈ ਜਿਸ 'ਚ ਸਾਰਾ ਗਿਆਨ, ਸਾਰੀ ਬਹਿਸ ਚੱਲ ਰਹੀ ਹੈ। ਅੱਛਾ, ਹੁਣ ਅੱਗੇ ਚੱਲੀਏ ਚੇਤਨਾ ਵੱਲ। ਸਰੋਤ ਕਹਿੰਦੇ ਨੇ ਕਿ ਚੇਤਨਾ ਖੁਦ ਹੀ ਸ਼ਬਦ ਹੈ। ਇੱਥੇ ਓਸ਼ੋ ਦੇ ਨੋ ਮਾਈਂਡ ਦੀ ਗੱਲ ਆਈ ਹੈ। ਇਸ ਦਾ ਕੀ ਮਤਲਬ ਹੋਇਆ?
ਦੇਖੋ, ਓਸ਼ੋ ਦਾ ਨੋ ਮਾਈਂਡ ਮਨ ਨੂੰ ਖਾਲੀ ਕਰਨਾ ਨਹੀਂ, ਸਗੋਂ ਮਨ 'ਚ ਜੋ ਵਿਚਾਰ ਚੱਲ ਰਹੇ ਨੇ ਉਹਨਾਂ ਨੂੰ ਬਿਨਾਂ ਕਿਸੇ ਰੋਕ-ਟੋਕ ਦੇ ਬਸ ਦੇਖਣਾ ਹੈ। ਹੁਣ ਵਿਚਾਰ ਕੀ ਨੇ? ਇਹ ਵੀ ਤਾਂ ਸ਼ਬਦ, ਤਸਵੀਰਾਂ, ਕਨਸੈਪਟ ਹੀ ਨੇ ਨਾ। ਤਾਂ ਨੋ ਮਾਈਂਡ 'ਚ ਤੁਸੀਂ ਦੇਖਦੇ ਹੋ ਕਿ ਵਿਚਾਰ ਸ਼ਬਦ ਆ ਰਹੇ ਨੇ, ਜਾ ਰਹੇ ਨੇ, ਬੱਦਲਾਂ ਵਾਂਗ। ਤੁਸੀਂ ਦੇਖਣ ਵਾਲੇ ਹੋ, ਵਿਚਾਰ ਦੇਖੀ ਜਾਣ ਵਾਲੀ ਚੀਜ਼। ਪਰ ਇਸ ਦਰਸ਼ਨ ਅਨੁਸਾਰ ਦੇਖਣ ਵਾਲਾ ਚੇਤਨਾ ਤੇ ਦੇਖਿਆ ਜਾਣ ਵਾਲਾ ਵਿਚਾਰ ਦੋਵੇਂ ਹੀ ਆਖਰ ਸ਼ਬਦ ਨੇ। ਚੇਤਨਾ ਉਹ ਸ਼ਬਦ ਹੈ ਜਿਹੜਾ ਆਪਣੇ ਆਪ ਨੂੰ ਜਾਣਦਾ ਹੈ, ਐਵੇਂ ਕਹਿ ਲਓ।
ਇਹ ਸਮਝਣਾ ਕਿ ਮੈਂ, ਮੇਰੇ ਵਿਚਾਰ ਤੇ ਜੋ ਮੈਂ ਦੇਖ ਰਹੀ ਹਾਂ, ਸਭ ਇੱਕੋ ਸ਼ਬਦ ਦਾ ਹਿੱਸਾ ਹੈ, ਇਹ ਤਾਂ ਫਿਰ ਵੱਖਰੇਪਣ ਦੀ ਭਾਵਨਾ ਹੀ ਖਤਮ ਕਰ ਦਿੰਦਾ ਹੈ।
ਹਾਂਜੀ, ਗੱਲ ਇਹੀ ਹੈ। ਜਦੋਂ ਇਹ ਸਮਝ ਆਉਂਦੀ ਹੈ ਕਿ ਸਭ ਕੁਝ, ਕੁਰਸੀ, ਹਵਾ, ਕੋਈ ਆਪਣਾ ਆਪਣਾ ਸਰੀਰ, ਆਪਣਾ ਮੈਂ, ਸਭ ਕੁਝ ਉਸੇ ਇੱਕ ਸ਼ਬਦ ਦੀਆਂ ਲਹਿਰਾਂ ਨੇ, ਤਾਂ ਮੈਂ ਤੇ ਦੂਜੇ ਦਾ ਫਰਕ ਮਿਟ ਜਾਂਦਾ ਹੈ। ਇਸੇ ਨੂੰ ਤਾਂ ਗਿਆਨ, ਮੋਕਸ਼, ਨਿਰਵਾਣ ਕਹਿੰਦੇ ਨੇ ਵੱਖ-ਵੱਖ ਥਾਵਾਂ ਤੇ। ਜੇ ਗੁਰਬਾਣੀ ਨਾਲ ਜੋੜੀਏ ਤਾਂ ਇੱਕ ਓੰਕਾਰ ਦਾ ਮੂਲ ਵਿਚਾਰ ਕਿ ਇੱਕ ਹੀ ਸੱਚਾਈ ਹੈ, ਉਹ ਇਸੇ ਵੱਲ ਇਸ਼ਾਰਾ ਹੈ।
ਇਸ ਨਜ਼ਰੀਏ ਤੋਂ ਉਹ ਇੱਕ ਹੀ ਪਰਮ ਸ਼ਬਦ ਹੈ।
ਇਹ ਸਾਰੀ ਫਿਲਾਸਫੀ ਸੁਣਨ ਨੂੰ ਤਾਂ ਬੜੀ ਦਿਲਚਸਪ ਲੱਗ ਰਹੀ ਹੈ, ਪਰ ਅਸਲ ਗੱਲ ਇਹ ਹੈ ਕਿ ਕੀ ਇਹ ਗੁਰਬਾਣੀ ਵਰਗੇ ਗ੍ਰੰਥ ਦੀ ਵਿਆਖਿਆ 'ਚ ਵੀ ਕੋਈ ਨਵਾਂ ਪੱਖ ਲਿਆਉਂਦੀ ਹੈ? ਚਲੋ ਹੁਣ ਦੂਜੇ ਸਰੋਤ ਵੱਲ ਦੇਖੀਏ ਕਿ ਇਹ ਕੁਝ ਖਾਸ ਤੁਕਾਂ ਨੂੰ ਕਿਵੇਂ ਸਮਝਦਾ ਹੈ। ਸ਼ੁਰੂ ਕਰਦੇ ਹਾਂ ਮੂਲ ਮੰਤਰ ਤੋਂ। ik onkar ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਦੇ ਸਿੱਧੇ ਅਰਥ ਤਾਂ ਆਪਾਂ ਜਾਣਦੇ ਹਾਂ।
ਹਾਂਜੀ। ਹੁਣ ਜੇ ਸ਼ਬਦ ਵਾਲੀ ਐਨਕ ਲਾ ਕੇ ਦੇਖੀਏ, ik onkar, ਇਹ ਸਿਰਫ ਇੱਕ ਗਿਣਤੀ ਨਹੀਂ, ਇਹ ਐਲਾਨ ਹੈ ਕਿ ਸ਼ਬਦ ਹੀ ਇੱਕੋ ਇੱਕ ਅਸਲੀਅਤ ਹੈ, ਸਭ ਉਸੇ ਦਾ ਪਸਾਰਾ। ਸਤਨਾਮ, ਉਸ ਦਾ ਨਾਮ ਸੱਤ ਹੈ। ਸੱਚ ਕੀ ਹੈ? ਉਹ ਸ਼ਬਦ ਦੀ ਸਦੀਵੀ ਗੂੰਜ, ਹੋਂਦ ਦੀ ਅਸਲ ਪਹਿਚਾਣ। ਕਰਤਾ ਪੁਰਖ, ਉਹ ਸਿਰਜਣਹਾਰ ਹੈ, ਪਰ ਇੱਥੇ ਸਿਰਜਣਹਾਰ ਕੋਈ ਵੱਖਰਾ ਨਹੀਂ, ਸਗੋਂ ਸ਼ਬਦ ਖੁਦ ਹੀ ਕਰਤਾ ਹੈ। ਸਾਰੀ ਸ੍ਰਿਸ਼ਟੀ ਉਸ ਦਾ ਆਪਣਾ ਪ੍ਰਗਟਾਵਾ ਹੈ।
ਇੱਕ ਮਿੰਟ, ਜੇ ਕਰਤਾ ਪੁਰਖ ਖੁਦ ਸ਼ਬਦ ਹੈ ਤਾਂ ਕੀ ਇਸ ਦਾ ਮਤਲਬ ਇਹ ਹੋਇਆ ਕਿ ਬਣਾਉਣ ਵਾਲੇ ਤੇ ਬਣਾਈ ਚੀਜ਼ 'ਚ ਕੋਈ ਫਰਕ ਨਹੀਂ? ਦੋਵੇਂ ਇੱਕੋ ਚੀਜ਼ ਦੇ ਬਣੇ ਨੇ?
ਹਾਂ, ਇਸ ਨਜ਼ਰੀਏ ਤੋਂ ਇਹੀ ਗੱਲ ਬਣਦੀ ਹੈ। ਸਿਰਜਣਹਾਰ ਸ਼ਬਦ ਤੇ ਸਿਰਜਣਾ ਸ਼ਬਦ ਦਾ ਰੂਪ ਮੂਲ 'ਚ ਇੱਕ ਨੇ, ਜਿਵੇਂ ਸੋਨਾ ਤੇ ਗਹਿਣਾ। ਅੱਗੇ ਦੇਖੋ, ਨਿਰਭਉ ਨਿਰਵੈਰ। ਡਰ ਤੇ ਵੈਰ ਤਾਂ ਉਦੋਂ ਹੁੰਦਾ ਜਦੋਂ ਆਪਾਂ ਵੱਖਰੇ ਹੁੰਦੇ ਆਂ। ਜਦੋਂ ਪਤਾ ਲੱਗ ਗਿਆ ਕਿ ਸਾਰੇ ਇੱਕੋ ਸ਼ਬਦ ਦੇ ਰੂਪ ਨੇ, ਤਾਂ ਡਰ ਕਿਸ ਤੋਂ, ਵੈਰ ਕਿਸ ਨਾਲ, ਇਹ ਖਤਮ। ਅਕਾਲ ਮੂਰਤ, ਸ਼ਬਦ ਸਮੇਂ ਤੋਂ ਪਰੇ ਅਕਾਲ ਹੈ, ਪਰ ਰੂਪ ਵਿੱਚ ਵੀ ਆਉਂਦਾ ਹੈ, ਸਮੇਂ ਦੇ ਅੰਦਰ ਵੀ, ਬਾਹਰ ਵੀ। ਅਜੂਨੀ ਸੈਭੰ, ਸ਼ਬਦ ਜਨਮ ਰਹਿਤ ਅਜੂਨੀ ਹੈ, ਕਿਸੇ ਤੋਂ ਪੈਦਾ ਨਹੀਂ ਹੋਇਆ। ਤੇ ਸੈਭੰ ਮਤਲਬ ਆਪਣੇ ਆਪ ਤੋਂ ਹੈ, ਸਵੈ ਪ੍ਰਕਾਸ਼ਿਤ। ਗੁਰਪ੍ਰਸਾਦ, ਇਹ ਸਾਰੀ ਸਮਝ ਗੁਰੂ ਦੀ ਕਿਰਪਾ ਨਾਲ ਆਉਂਦੀ ਹੈ। ਗੁਰੂ ਕੌਣ? ਜੋ ਇਸ ਸ਼ਬਦ ਦਾ ਭੇਦ ਖੋਲ੍ਹ ਦੇਵੇ। ਤਾਂ ਇਸ ਤਰ੍ਹਾਂ ਮੂਲ ਮੰਤਰ ਹੋਂਦ ਦੀ ਪੂਰੀ ਕਹਾਣੀ ਬਣ ਜਾਂਦਾ ਹੈ। ਸਭ ਸ਼ਬਦ ਹੈ।
ਹਾਂ, ਇਹ ਵਾਕਈ ਇੱਕ ਬਹੁਤ ਹੀ ਜੁੜੀ ਹੋਈ ਵਿਆਖਿਆ ਲੱਗ ਰਹੀ ਹੈ। ਹਰ ਹਿੱਸਾ ਸ਼ਬਦ ਨਾਲ ਜੁੜ ਗਿਆ। ਇਹ ਏਕਤਾ ਵਾਲੀ ਗੱਲ ਅਗਲੀ ਤੁਕ 'ਚ ਸਮੇਂ ਤੋਂ ਵੀ ਪਾਰ ਜਾਂਦੀ ਹੈ। ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸ਼ੁਰੂ 'ਚ ਸੱਚ, ਯੁਗਾਂ ਤੋਂ ਸੱਚ, ਹੁਣ ਵੀ ਸੱਚ ਤੇ ਹਮੇਸ਼ਾ ਸੱਚ ਰਹੇਗਾ।
ਇਸ ਦੀ ਸ਼ਬਦ ਵਿਆਖਿਆ ਬਹੁਤ ਸਿੱਧੀ ਹੈ ਜੀ। ਇੱਥੇ ਸੱਤ ਦਾ ਮਤਲਬ ਉਹੀ ਸਦੀਵੀ ਨਾਮ ਸ਼ਬਦ ਹੈ। ਆਦ ਸੱਚ ਸ਼ੁਰੂਆਤ 'ਚ ਸ਼ਬਦ ਸੀ। ਜੁਗਾਦ ਸੱਚ ਹਰ ਯੁੱਗ 'ਚ ਸ਼ਬਦ ਹੀ ਰਿਹਾ। ਹੈ ਵੀ ਸੱਚ ਹੁਣ ਇਸ ਪਲ 'ਚ ਸ਼ਬਦ ਹੀ ਹੈ। ਨਾਨਕ ਹੋਸੀ ਭੀ ਸੱਚ, ਤੇ ਭਵਿੱਖ 'ਚ ਵੀ ਜਦੋਂ ਸਾਰੇ ਰੂਪ ਬਦਲ ਜਾਣਗੇ, ਸਿਰਫ ਸ਼ਬਦ ਹੀ ਰਹੇਗਾ। ਸ਼ਕਲਾਂ ਬਦਲਦੀਆਂ ਨੇ, ਪਰ ਉਹ ਮੂਲ ਕੰਪਨ ਸ਼ਬਦ ਕਦੇ ਨਹੀਂ ਬਦਲਦਾ। ਇਹ ਤੁਕ ਸਾਨੂੰ ਭਰਮ ਤੋਂ ਪਰੇ ਲੈ ਜਾਂਦੀ ਹੈ।
ਸਮਝ ਗਈ। ਰੂਪ ਬਦਲਦੇ ਨੇ, ਅਸਲ ਚੀਜ਼ ਸ਼ਬਦ ਉਹੀ ਰਹਿੰਦੀ ਹੈ।
ਅਗਲੀਆਂ ਤੁਕਾਂ ਪੂਜਾ ਤੇ ਰਸਮਾਂ ਬਾਰੇ ਨੇ। ਜੇ ਸਭ ਸ਼ਬਦ ਹੈ ਤਾਂ ਇਹਨਾਂ ਦਾ ਕੀ? ਪਹਿਲੀ, ਨਾਮ ਤੇਰੋ ਆਰਤੀ ਮਜਨੋ ਮੁਰਾਰੇ, ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਤੇਰਾ ਨਾਮ ਹੀ ਆਰਤੀ ਤੇ ਇਸ਼ਨਾਨ ਹੈ, ਨਾਮ ਬਿਨਾ ਸਭ ਦਿਖਾਵੇ ਝੂਟੇ।
ਬਿਲਕੁਲ। ਇਸ ਫਲਸਫੇ ਮੁਤਾਬਿਕ ਨਾਮ ਸ਼ਬਦ ਹੀ ਅਸਲ ਆਰਤੀ ਹੈ। ਬਾਹਰੀ ਦੀਵੇ, ਧੂਪ, ਇਹ ਤਾਂ ਸਿਰਫ ਚਿੰਨ੍ਹ ਨੇ। ਅਸਲ ਆਰਤੀ ਤਾਂ ਸ਼ਬਦ 'ਚ ਲੀਨ ਹੋਣਾ ਹੈ। ਮਜਨੂ ਯਾਨੀ ਇਸ਼ਨਾਨ, ਸ਼ੁੱਧਤਾ। ਅਸਲ ਸ਼ੁੱਧਤਾ ਸ਼ਬਦ 'ਚ ਡੁਬਕੀ ਲਾਉਣਾ ਹੈ, ਸੱਚ ਨਾਲ ਜੁੜਨਾ। ਹਰ, ਪਾਲਣਹਾਰ ਵੀ ਸ਼ਬਦ ਹੀ ਹੈ। ਇਸ ਲਈ ਹਰ ਕੇ ਨਾਮ ਬਿਨੂ, ਸ਼ਬਦ ਨਾਲ ਜੁੜੇ ਬਿਨਾ ਸਾਰੇ ਬਾਹਰੀ ਕਰਮਕਾਂਡ ਝੂਠੇ ਨੇ, ਮਤਲਬ ਖਾਲੀ ਨੇ। ਸੱਚੀ ਪੂਜਾ ਤਾਂ ਅੰਦਰ ਦੀ ਅਵਸਥਾ ਹੈ।
ਅੱਛਾ, ਤਾਂ ਰਸਮਾਂ ਦਾ ਬਾਹਰੀ ਰੂਪ ਨਹੀਂ, ਸਗੋਂ ਉਹਨਾਂ ਪਿੱਛੇ ਸ਼ਬਦ ਨਾਲ ਜੁੜਨ ਦੀ ਭਾਵਨਾ ਮੇਨ ਹੈ।
ਤੇ ਇਸੇ ਤਰ੍ਹਾਂ ਅਗਲੀ ਤੁਕ, ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਨਾਮ ਹੀ ਆਸਣ, ਨਾਮ ਹੀ ਚੰਦਨ ਕਸਾਣ ਵਾਲਾ ਪੱਥਰ, ਨਾਮ ਹੀ ਕੇਸਰ।
ਹਾਂਜੀ, ਉਹ ਇਸ ਨੂੰ ਇਸ ਤਰ੍ਹਾਂ ਦੇਖਦੇ ਨੇ ਕਿ ਹਰ ਪਵਿੱਤਰ ਚੀਜ਼ ਨੂੰ ਨਾਮ ਸ਼ਬਦ ਵਜੋਂ ਦੁਬਾਰਾ ਪਰਿਭਾਸ਼ਿਤ ਕੀਤਾ ਜਾ ਰਿਹਾ ਹੈ।
ਭਗਤ ਦਾ ਆਸਣ ਹੁਣ ਕੱਪੜਾ ਨਹੀਂ, ਸ਼ਬਦ ਹੈ। ਚੰਦਨ ਕਸਾਉਣ ਵਾਲਾ ਪੱਥਰ ਵੀ ਸ਼ਬਦ ਹੈ, ਕੇਸਰ ਦੀ ਖੁਸ਼ਬੂ ਵੀ ਸ਼ਬਦ ਹੈ। ਇਹ ਤੁਕ ਰਸਮ ਤੇ ਅਸਲੀਅਤ ਦੀ ਕੰਧ ਤੋੜ ਦਿੰਦੀ ਹੈ। ਭਗਤ, ਸ਼ਬਦ, ਉਸ ਦਾ ਕੰਮ, ਸ਼ਬਦ ਸਿਮਰਨ, ਉਸ ਦੀ ਭੇਟ, ਸ਼ਬਦ ਦਾ ਅਹਿਸਾਸ, ਸਭ ਕੁਝ ਸ਼ਬਦ ਹੀ ਹੈ। ਸਭ ਤੋਂ ਵੱਡੀ ਭੇਟਾ ਕੋਈ ਚੀਜ਼ ਨਹੀਂ, ਸਗੋਂ ਇਹ ਸਮਝ ਹੈ ਕਿ ਸਭ ਪਹਿਲਾਂ ਹੀ ਸ਼ਬਦ ਹੈ, ਪਵਿੱਤਰ ਹੈ।
ਇਹ ਬਹੁਤ ਗਹਿਰੀ ਗੱਲ ਹੈ, ਕਿਵੇਂ ਬਾਹਰੀ ਚੀਜ਼ਾਂ ਨੂੰ ਅੰਦਰੂਨੀ ਅਨੁਭਵ ਬਣਾ ਦਿੱਤਾ। ਤੇ ਆਖਰੀ ਤੁਕ ਜਿਸ ਦੀ ਵਿਆਖਿਆ ਦਿੱਤੀ ਹੈ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ ਦੋ। ਤੇਰੇ ਨਾਮ ਦੀ ਜੋਤ ਜਗਾਈ, ਸਾਰੇ ਸੰਸਾਰ ਰੋਸ਼ਨ ਹੋ ਗਏ।
ਹਾਂ, ਇਸ ਦੀ ਸ਼ਬਦ ਵਿਆਖਿਆ ਹੈ ਕਿ ਨਾਮ ਸ਼ਬਦ ਹੀ ਉਹ ਅਸਲ ਜੋਤ ਹੈ ਜੋ ਹਨੇਰਾ ਦੂਰ ਕਰਦੀ ਹੈ। ਜਦੋਂ ਇਹ ਸ਼ਬਦ ਦਾ ਦੀਵਾ ਅੰਦਰ ਜਗਦਾ ਹੈ, ਮਤਲਬ ਸ਼ਬਦ ਦਾ ਅਨੁਭਵ ਹੁੰਦਾ ਹੈ, ਤਾਂ ਸਿਰਫ ਅੰਦਰ ਹੀ ਨਹੀਂ, ਸਾਰਾ ਸੰਸਾਰ, ਸਾਰੇ ਭਵਨ ਉਸੇ ਰੌਸ਼ਨੀ 'ਚ ਦਿਸਦੇ ਨੇ। ਭਇਓ ਉਜਿਆਰੋ ਭਵਨ ਸਗਲਾਰੇ, ਸਭ ਪਾਸੇ ਚਾਨਣ ਹੋ ਗਿਆ। ਇਹ ਬਾਹਰੀ ਰੌਸ਼ਨੀ ਨਹੀਂ, ਇਹ ਅੰਦਰੂਨੀ ਜਾਗ੍ਰਿਤੀ ਹੈ ਕਿ ਸਾਰੇ ਜੀਵ, ਸਾਰੀ ਸ੍ਰਿਸ਼ਟੀ ਇੱਕੋ ਸ਼ਬਦ ਦੇ ਰੂਪ ਨੇ। ਜਿਸ ਦੇ ਅੰਦਰ ਇਹ ਜੋਤ ਜਗਦੀ ਹੈ, ਉਸ ਨੂੰ ਆਪਣੇ ਤੇ ਬ੍ਰਹਿਮੰਡ 'ਚ ਕੋਈ ਫਰਕ ਨਹੀਂ ਦਿਸਦਾ। ਇਹ ਹੈ ਅਸਲ ਉਜਿਆਰਾ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਮੈਨੂੰ ਜੋ ਸਮਝ ਆਇਆ ਉਹ ਇਹ ਹੈ ਕਿ ਇਹ ਦਰਸ਼ਨ ਜੋ ਕਰਨਦੀਪ ਸਿੰਘ ਪੇਸ਼ ਕਰ ਰਹੇ ਨੇ, ਇਹ ਹਰ ਚੀਜ਼ ਨੂੰ ਹੋਂਦ, ਚੇਤਨਾ, ਸ੍ਰਿਸ਼ਟੀ, ਗਿਆਨ, ਇੱਥੋਂ ਤੱਕ ਕਿ ਗੁਰਬਾਣੀ ਨੂੰ ਵੀ ਇੱਕੋ ਬੁਨਿਆਦੀ ਹਕੀਕਤ ਸ਼ਬਦ ਦੇ ਵੱਖ-ਵੱਖ ਰੂਪਾਂ ਵਜੋਂ ਦੇਖਦਾ ਹੈ। ਸਭ ਚੀਜ਼ਾਂ 'ਚ ਇੱਕ ਏਕਤਾ ਦੇਖਣ ਦਾ ਤਰੀਕਾ ਹੈ ਇਹ, ਇੱਕ ਬਹੁਤ ਹੀ ਵੱਡਾ ਨਜ਼ਰੀਆ।
ਹਾਂਜੀ, ਬਿਲਕੁਲ। ਮੁੱਖ ਗੱਲ ਇਹੀ ਹੈ ਕਿ ਇਸ ਨੂੰ ਸਮਝਣ ਲਈ ਨਾਮਾਂ ਤੇ ਰੂਪਾਂ ਤੋਂ ਪਾਰ ਦੇਖਣਾ ਪਵੇਗਾ। ਉਸ ਮੂਲ ਕੰਪਨ, ਉਸ ਤੱਤ ਨੂੰ ਪਛਾਣਨਾ ਪਵੇਗਾ ਜੋ ਸਭ ਦੇ ਪਿੱਛੇ ਹੈ, ਜਿਸ ਨੂੰ ਸ਼ਬਦ ਕਿਹਾ ਗਿਆ ਹੈ। ਤੇ ਹਾਂ, ਉਹ ਸ਼ੁਰੂ ਵਾਲਾ ਵਿਰੋਧਾਭਾਸ ਵੀ ਯਾਦ ਰੱਖਣਾ ਪਵੇਗਾ ਕਿ ਆਪਾਂ ਪਰਮ ਸ਼ਬਦ ਨੂੰ ਸਮਝਾਉਣ ਲਈ ਵੀ ਭਾਸ਼ਾ ਦੇ ਸ਼ਬਦ ਹੀ ਵਰਤ ਰਹੇ ਹਾਂ। ਇੱਥੇ ਸ਼ਾਇਦ ਓਸ਼ੋ ਦੇ ਝੂਠ ਵਾਲੀ ਗੱਲ ਫਿੱਟ ਬੈਠਦੀ ਹੈ, ਜਿਵੇਂ ਸਰੋਤ 'ਚ ਸੀ। ਓਸ਼ੋ ਦਾ ਇਹ ਕਹਿਣਾ ਕਿ ਮੈਂ ਜੋ ਕਹਿ ਰਿਹਾ ਹਾਂ ਝੂਠ ਹੈ, ਸ਼ਾਇਦ ਇਹੀ ਸੀ ਕਿ ਸ਼ਬਦ ਸਿਰਫ ਇਸ਼ਾਰਾ ਨੇ, ਅਸਲ ਸੱਚ ਤਾਂ ਸੁਣਨ ਬੋਲਣ ਤੋਂ ਪਰੇ ਅਨੁਭਵ ਕਰਨ ਵਾਲੇ ਦੇ ਅੰਦਰ ਹੈ। ਬਾਹਰੀ ਸ਼ਬਦ ਸਿਰਫ ਉਸ ਅੰਦਰੂਨੀ ਸੱਚ ਵੱਲ ਮੋੜਦੇ ਨੇ, ਇਹ ਦੱਸਣ ਲਈ ਕਿ ਤੁਸੀਂ ਖੁਦ ਹੀ ਉਹ ਸਰੋਤ ਹੋ, ਤੁਸੀਂ ਖੁਦ ਸ਼ਬਦ ਹੋ।
ਹਾਂ, ਇਹ ਸੱਚਮੁੱਚ ਡੂੰਘੀ ਸੋਚ ਹੈ ਕਿ ਸ਼ਬਦ ਹੀ ਜ਼ਰੀਆ ਹੈ ਤੇ ਸ਼ਬਦ ਹੀ ਮੰਜ਼ਿਲ। ਇਹ ਸਾਰੀ ਗੱਲ ਤੋਂ ਬਾਅਦ ਇੱਕ ਆਖਰੀ ਸਵਾਲ ਆਉਂਦਾ ਹੈ ਮਨ 'ਚ ਸੋਚਣ ਲਈ। ਜੇ ਇਹ ਸਾਰੀ ਅਸਲੀਅਤ, ਸਾਡੇ ਵਿਚਾਰ, ਸਾਡੀ ਮੈਂ ਦੀ ਭਾਵਨਾ ਸਮੇਤ ਸਭ ਕੁਝ ਸ਼ਬਦ ਹੀ ਹੈ, ਤਾਂ ਫਿਰ ਬੋਲਣ ਜਾਂ ਸੁਣਨ ਦਾ ਅਸਲ ਮਤਲਬ ਕੀ ਰਹਿ ਗਿਆ? ਸੰਚਾਰ ਕਿਵੇਂ ਹੁੰਦਾ ਹੈ ਜਦੋਂ ਬੋਲਣ ਵਾਲਾ ਸ਼ਬਦ ਸੁਣਨ